ਫੋਰਡ ਤਾਂ ਚੱਲਿਆ। ਚੱਲ ਠੀਕ ਆ। ਕਰੋ ਚੈੱਕ, ਮਿਸਤਰੀ ਚਾਹ ਵੀ ਕੇ ਹਟੇ ਨੇ। ਮੁੰਡਿਓ, ਨਵੇਂ ਬਲੌਗ 'ਚ ਸਵਾਗਤ ਆ। ਤੇ ਹੋ ਗਏ ਚਾਰ ਦਿਨ ਲੱਗਿਆਂ ਨੂੰ ਮਿੱਟੀ ਪਾਉਂਦਿਆਂ ਨੂੰ, ਤੇ ਅੱਜ ਹੋ ਜਾਣਾ ਕੰਪਲੀਟ। ਇੱਕ ਰਹਿ ਗਿਆ ਬਸ ਆਹ। ਇੱਧਰ ਕਈਆਂ ਨਾਲ ਖਿੱਚਣੀ ਪੈ ਰਹੀ ਅੱਜ ਤਾਂ। ਆਹ ਰਹਿ ਗਿਆ ਬਸ, ਆਹ ਰਹਿ ਗਿਆ। ਅੱਜ ਪੈ ਜਾਣੀ ਆ ਮਿੱਟੀ, ਕਈ ਦਿਨ ਲੱਗ ਗਏ। ਅੱਜ ਹੋ ਜਾਣਾ ਕੰਪਲੀਟ ਆਪਣਾ ਮਿੱਟੀ ਦਾ। ਕਰੋ ਚੈੱਕ ਫਿਰ ਉਚਾਈ ਵੀ ਮੁੰਡਿਓ। ਇਹ ਮਿੱਟੀ ਦਾ ਕੰਮ ਆਪਣਾ ਨਿਬੜ ਗਿਆ, ਕਰਾਹ ਕਰੂ ਮਾਰਦਾ ਐਨ ਕਰਤਾ ਪੱਧਰ, ਪਾਣੀ ਨਿਕਲਦਾ ਕਰਤਾ। ਤੇ ਬਸ ਉਧਰ ਹਜੇ ਰਸੋਈ 'ਚ ਹੀ ਜਾਂਦਾ, ਉਧਰੋਂ ਹਜੇ ਵੀ ਬਾਲਟੀਆਂ ਨਾਲ ਨਿਕਲੇਗਾ। ਇੰਨੀ ਚੱਕਦੀ ਉੱਚੀ ਆਪਾਂ ਨੇ। ਕਰੋ ਚੈੱਕ, ਮਿੱਟੀ ਵਾਲਾ ਹੋ ਗਿਆ ਕੰਪਲੀਟ ਕੰਮ। ਤੇ ਕਰਾਹ ਲਾਉਂਦੇ ਲਾਉਂਦੇ ਆਪਣਾ ਪ੍ਰੈਸ਼ਰ ਕਟਾਈ ਵਾਲਾ ਪੰਪ ਵਾਲਾ ਜਿਹੜਾ ਪਾਈਪ ਫਟ ਗਿਆ ਇੱਕ, ਇਹ ਪਾਈਪ ਲੈ ਕੇ ਆਉਣਾ। ਤੇ ਉਧਰੋਂ ਆਪਾਂ ਫੋਰਡ ਕੱਢ ਲਿਆ ਸੀ, ਇਹ ਅੰਦਰ ਲਾ ਰੱਖਿਆ ਸੀ ਆ। ਤੇ ਫੋਰਡ ਧੋ ਦੀਏ, ਬਾਈ ਦਵਿੰਦਰ ਹੋਰੀ ਆਈ ਜਾਂਦੇ ਆ, ਹੁਣ ਮੇਲਾ ਆ ਰਿਹਾ ਉਹਨਾਂ ਦੇ ਪਿੰਡ ਕਿੰਨੀ, ਤੇ ਫੋਰਡ ਲੈ ਕੇ ਜਾਣਗੇ। ਹੁਣ ਆਪਾਂ ਫੋਰਡ ਨੂੰ ਮਾਰ ਦਈਏ ਪਾਣੀ। ਲਓ ਵੀ, ਫੋਰਡ ਖੜਿਆ ਸੀ ਜਮਾਂ ਲਿਬੜਿਆ, ਤੇ ਹੁਣ ਇਹ ਤੇ ਮਾਰ ਦਈਏ ਪਾਣੀ, ਕਿਉਂਕਿ ਫੋਰਡ ਕਦੇ ਛੇੜੇ ਹੀ ਨਹੀਂ ਕੁਛ। ਉਹਦੇ ਕਰਾਹ ਮਾਰਿਆ ਸੀ ਆ, ਤਾਂ ਕਰਕੇ ਮਿੱਟੀ ਮੁੱਟੀ ਜੀ ਲੱਗ ਰਹੀ ਆ। ਤੇ ਇਹਦੇ ਬੂਫਰ ਕੱਢ ਕੇ ਆਪਣੇ ਵਾਲੀ ਮਸਟੈਂਗ 'ਚ ਪਾ ਰੱਖੇ ਸੀ ਬੂਫਰ। ਹੁਣ ਬਾਈ ਦਵਿੰਦਰ ਤੋਂ ਹੋਰ ਮੰਗਾਏ ਨੇ, ਬਾਕੀ ਇਹਦੇ ਵਾਲੇ ਬੂਫਰ ਬਾਅਦ 'ਚ ਜਾਣਗੇ, ਕਿਉਂਕਿ ਹੁਣ ਟਾਈਮ ਕੋਈ ਨਹੀਂ ਹੈਗਾ ਇੰਨਾ। ਠੀਕ ਹੈ। ਲੈਣ ਟਰੈਕਟਰ ਹੈ, ਦੇਖੀ ਡੈਕ ਤੋਂ ਬਿਨਾਂ ਨਹੀਂ ਜਾਂਦਾ ਇਹ ਹੈ। ਇਧਰੋਂ ਮੌਸਮ ਖਰਾਬ ਹੋ ਰਿਹਾ, ਪਹਿਲਾਂ ਡੈਕ ਮਾਰ ਕੇ ਫੇਰ ਜਾਣਾ ਕਹਿੰਦੇ।
ਜੇ ਤੂੰ ਕਹਿੰਦੇ ਵੀ ਡੈਕ ਡੈਕ ਨਹੀਂ ਚੱਲਦਾ ਟਰੈਕਟਰ ਫੇਰ ਲੈ ਜਾਂਗੇ ਬਸ।
ਹੈ, ਉਧਰ ਤਿੰਨ ਬੂਫਰ ਕੱਢ ਕੇ ਤਾਂ ਪਹਿਲੀ ਉਹ ਚ ਪਾ ਰੱਖੇ ਨੇ। ਹੁਣ ਕਿਆ ਚਲਾਏਗਾ ਮਰਦ?
ਦੋ।
ਚੱਲ ਜੀ ਜਾ ਲੱਗਿਆ ਰਹੂਗਾ ਨਾ, ਐ ਨਹੀਂ ਮੋਹਾਲੀ ਆਉਂਦਾ। ਫੋਰਡ ਤਾਂ ਚੱਲਿਆ। ਚੱਲ ਠੀਕ ਆ ਮਰਦਾ, ਬਾਏ। ਠੀਕ ਆ, ਓਕੇ, ਠੀਕ ਆ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਅੱਜ ਆਏ ਸੀ ਆਪਾਂ ਰਾਜਸਥਾਨ, ਰਾਜਸਥਾਨ ਗੁੱਗਾ ਮੈੜੀ ਹਨਾ। ਤੇ ਅਸੀਂ ਰਾਤ ਪਹੁੰਚ ਗਏ ਸੀ, ਰਾਤ ਨੂੰ ਆਏ ਸੀ ਮੱਥਾ ਟੇਕ ਕੇ। ਹੁਣ ਆਪਾਂ ਕਿੱਥੇ ਚੱਲੇ ਆਂ ਬਈ?
ਦਦਰੇਵਾ।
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 ਪਤਾ ਹੀ ਨਹੀਂ ਕਿੱਥੇ ਚੱਲੇ ਆ।
ਦਦਰੇ ਦਦਰੇਵਾ।
ਦਦਰੇਵਾ ਹੈ।
ਹਾਂ, ਤੇ ਵਿਊ ਚੈੱਕ ਕਰੋ। ਆ ਜੇ ਟਿੱਬੇ ਟੁੱਬੇ ਸਟਾਰਟ ਹੋ ਗਏ ਰਾਜਸਥਾਨ ਦੇ।
ਰਾਇਲ ਹੋਟਲ ਵੀ ਛੱਡਤੇ ਆ।
ਹੋਰ ਮੈਂ ਤੈਨੂੰ ਕਿਹਾ ਤਾਂ ਆਇਆ ਦੀ ਰੋਟੀ ਖਵਾ ਦੇ।
ਉਹ ਯਾਰ ਰਾਇਲ ਵਾਲੇ ਲੱਛਣ ਨਹੀਂ ਨਾ ਲੱਗੇ।
ਉੱਥੋਂ ਦਾ ਤੂੰ ਭਾਲਦਾ ਹੁਣ ਚੰਡੀਗੜ੍ਹ ਮਾਰੀ ਵਾਲੇ ਕਵੀ ਉਹ ਨਹੀਂ ਮਿਲਨੇ ਉਰੇ।
ਉਹ ਲੱਗੀ ਹੋਈ ਵੈਨਾਂ ਜੀ ਅੱਗੇ,
ਉਹ ਬਾਈ ਆਹ
ਹੈਂ?
ਉਹ ਲੱਗੀ ਹੋਈ ਵੈਨਾਂ ਜੀ।
ਆਹ ਆਹ ਦੇਖੋ ਰਿਫਿਲਿੰਗ ਸਟੇਸ਼ਨ ਹੈ ਜਿਹੜਾ, ਦੇਖ ਕੇ ਇੰਨਾ।
ਹਾਂ, ਜਿਹੜੇ ਜਿਹੜੇ ਤੂੰ ਮੰਗਦਾ ਉਹ ਨਹੀਂ ਹੈਗੇ ਉਰੇ।
ਉਹ ਆ ਗਿਆ, ਆ ਗਿਆ, ਸਾਹਮਣੇ ਆ ਗਿਆ। ਕਹਿੰਦੇ
ਜੈ ਜੇ
ਇੱਥੇ ਵੈਨਾਂ, ਟੂਰਿਸਟ ਵੈਨਾਂ ਹੀ ਲੱਗੀ ਹੋਈ ਜਿਹੜੀ ਨਾ, ਇੱਥੇ ਹੋਊਗਾ ਕੁਛ ਨਾ ਕੁਛ।
ਬਸ ਠੀਕ ਆ। ਕੁਛ ਨਾ ਕੁਛ ਕੀ ਹੋਊਗਾ ਹੁਣ, ਹੋਟਲ ਆ
ਵਾਹ,
ਜਿਹੜੀ ਹੋਟਲ
ਜੇਡੀ ਹੋਟਲ ਐਂਡ ਰੈਸਟੋਰੈਂਟ।
ਮੈਂ ਕਹਿੰਦਾ ਅੱਗੇ ਹੋਰ ਦੇਖੀਏ ਇੱਕ ਵਾਰ।
ਮੈਂ ਕਹਿੰਦਾ ਤੂੰ ਯਾਰ ਭੁੱਖਾ ਮਾਰੇਗਾ ਜਿਹੜੇ ਹਿਸਾਬ ਨਾਲ ਤੂੰ ਅੱਗੇ ਅੱਗੇ ਗਈ ਜਾਂਦਾ।
ਉਹ ਯਾਰ ਯਾਰ ਦੇਖ ਕੇ ਆ ਲੱਛਣ ਨਹੀਂ, ਮਟਕੇ 'ਚ ਪਾਣੀ ਨਾ ਮਿਲ ਜੇ, ਮੈਂ ਮੈਂ ਨਹੀਂ ਪੀਣਾ ਬੋਤਲ ਵਾਲਾ।
ਗੱਲ ਤਾਂ ਤੇਰਾ ਸਹੀ ਆ। ਬੋਤਲਾਂ ਪਈਆਂ ਫਿਰ ਗੱਡੀ 'ਚ ਤਾਂ।
ਉਹ ਤਵਾ ਦੇਖੋ ਨਾ ਕਿਹੜਾ ਚੜਾਇਆ ਹੋਇਆ।
ਆ ਦੇਖ ਲਓ, ਪਰੌਂਠੇ ਖਾ ਰੁਕੇ ਸੀ, ਕਿਹਾ ਤਾਂ ਆਲੂ ਵਾਲੇ ਪਰੌਂਠੇ ਲਿਆਉਣ ਨੂੰ ਸੀ, ਪੂਰੀਆਂ ਜਿਹੀਆਂ ਲਾ ਲੀਆਂ ਹੈ।
ਕਚੌਰੀਆਂ ਲਿਆਂਦੇ ਆ, ਕਚੌਰੀਆਂ ਨੇ
ਮੈਂ ਤਾਂ ਫੀਲਿੰਗ ਲਈ ਬੈਠਾ ਸੀ ਕਿਤੇ ਆਪਣੇ ਵਾਲੇ ਆਉਣਗੇ ਵੀ ਆਲੂ ਪਰੌਂਠੇ ਉਵੇਂ ਜੇ, ਤਾਂ ਤੜਕੇ ਜੀ ਆ ਗਿਆ ਕਸੂਰੀ ਦਦਰ ਹੇਰਾ।
ਦਾਦਾ ਜਿਹੜਾ
ਤੇ ਇੱਧਰ ਟੂਲ ਟੈਕਸ ਚੈੱਕ ਕਰੋ ਰਾਜਸਥਾਨ ਦਾ।
राजस्थान में टूल टैक्स हालत हो
ਹੂੰ ਦੇਖੋ
भाई, कैश चलेगा कितना है?
ਪੰਤਾਲੀ ਪੰਤਾਲੀ ਫਾਸਟੈਗ ਨਹੀਂ ਚੱਲਦਾ ਜੀ।
फोर्टी फाइव
ਫਸਟ ਟਾਈਮ
लीजिए सर।
ਰੱਖਦਾ
ਲਿਆ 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 ਲਿਆ, ਉਰੀ ਬੰਨਾ।
ਲੈ ਬਸ।
ਆ ਜਾ ਮੈਂ ਇੱਧਰ ਵੀ ਲੈ ਫੜ ਲੈ।
ਆ ਜਾਓ ਬਾਈ।
ਲੈ ਫੜੀਆਂ। ਰਾਜੂ ਲੱਗ ਚੱਲ ਵੇ, ਕੀ ਕਰਨਾ ਕੁਛ? ਆ ਜਾ ਤਾਂ ਭੱਜ ਕੇ ਛੇਤੀ, ਇੰਨਾ ਤੋਂ ਟਾਈਮ ਨਾ ਮਿਲੇਗਾ
ਮੈਂ ਹੁਣ ਤਾਂ ਐ ਪਤਾ ਲੱਗੂਗਾ ਵੀ ਜਾਣ ਕੇ ਆਇਆ, ਹੁਣ ਤਾਂ ਉਲਝ ਗਿਆ ਕੰਮ।
ਨਾ ਨਾ ਉਹਦਾ ਬਲਿਆ ਮਾਜੀ ਤਾਂ ਪੱਕਾ ਹੋਏ ਬੰਦੇ ਕਰੇ ਕੰਮ ਨਹੀਂ ਹੋਰ ਬੰਦੇ ਇੱਥੇ ਕਾ ਬੰਦੇ ਇੱਧਰ ਲਈ ਗਏ।
ਲੱਡੂ
ਲੈ ਵੀ ਇੱਧਰ ਖੜੀ ਕਰ ਦੇ ਰਾਜੂ, ਖੜੀ ਕਰ ਦੇ ਰਾਜੂ। ਲੈ ਵੀ ਲੈ ਜਾ ਲੈ ਵਿੱਚ ਨਾ ਬਈ, ਫੇਰ ਨਹੀਂ ਮਿਲਦਾ ਹੈਗਾ।
ਯਾ ਫਿਰ ਕੇ ਬੰਨਾ ਹੈ ਫਿਰ।
ਰਾਜੂ ਖੜੇ ਕਰ ਲਵੇ।
ਰਾਜੂ ਨੂੰ ਤਾਂ ਗਾਲਾਂ ਹੀ ਪੈਣਗੀਆਂ ਕਮੈਂਟ 'ਚ, ਦੋ ਹੱਥ ਨਹੀਂ ਕਰੇ ਸੌਂ ਲੱਗੇ।
ਅੱਛਾ
ਹਾਂ ਹਾਂ ਲੈ।
ਚਲੋ ਜੀ, ਹੋਰ ਆ ਗਏ ਬੰਦੇ ਨੂੰ।
ਲੈ ਵੀ ਮੁੰਡਿਓ, ਨਵੇਂ ਬਲੌਗ 'ਚ ਸਵਾਗਤ ਹੈ। ਤੇ ਕਈ ਦਿਨਾਂ ਬਾਅਦ ਬਲੌਗ ਜਿਹਾ ਬਣਾਉਣ ਲੱਗੇ ਸੀ ਯਾਰ, ਕਈ ਦਿਨ ਰੋਕਤਾ ਸੀ ਕੰਮ ਵਿੱਚ ਦੀ। ਤੇ ਮਿੱਟੀ ਹੋਰ ਪਾਈ ਆ ਹਜੇ ਆਪਾਂ ਨੇ, ਇੱਕ ਟਰਾਲੀ ਆ ਖੜੀ ਆ, ਇੱਕ ਟਰੈਕਟਰ ਉਧਰ ਹੋਰ ਖੜਿਆ ਹੈਗਾ, ਉਹਦੇ ਨਾਲ ਮਿੱਟੀ ਪਾ ਰਹੇ ਆਪਾਂ। ਕਰਾਹ ਆਪਣੇ ਵਾਲੇ ਮਗਰ ਪਾ ਰੱਖਿਆ। ਤੇ ਅੱਜ ਖੜੀਆਂ ਕਰੀਆਂ ਦੀ ਚਗਾਠਾਂ, ਉਹਨਾਂ ਦੀ ਰੇੜੀ ਨਹੀਂ ਚੜਦੀ ਸੀ ਇੱਟਾਂ ਨਾਲ, ਤਾਂ ਕਰਕੇ ਆਪਾਂ ਨੂੰ ਹੋਰ ਪਾਣੀ ਪੈ ਗਈ ਮਿੱਟੀ। ਰੈਂਪਾ ਜਿਹੜਾ ਵੱਡਾ ਬਣਾਈਏ, ਤੇ ਅੱਜ ਚਗਾਠਾਂ ਖੜੀਆਂ ਕਰਤੀਆਂ ਸੀਗੀਆਂ। ਕਰੋ ਚੈੱਕ, ਮਿਸਤਰੀ ਚਾਹ ਵੀ ਕੇ ਹਟੇ ਨੇ। ਕਰੋ ਗੱਲ। ਬਾਕੀ ਉੱਪਰ ਰੈਂਪ ਜ਼ਿਆਦਾ ਹੋ ਗਿਆ ਦੀ, ਰੇੜੀ ਨਹੀਂ ਚੜਦੀ, ਤਾਂ ਪਾਈ ਆ ਮਿੱਟੀ। ਹੁਣ ਇਹਨੂੰ ਆਪਾਂ ਕਰਦੀ ਆਪਣੇ ਵਾਲੇ ਕਰਾਹੇ ਨਾਲ ਪੱਧਰ, ਤੇ ਫਿਰ ਇਹਨਾਂ ਦੀ ਰੇੜੀ ਚੜਦੀ ਹੋ ਜੂ ਉੱਪਰ। ਬਾਕੀ ਓਕੇ ਰਿਪੋਰਟਾਂ। ਆ ਦੇਖ ਯਾਰ ਹੀ ਆ ਵਗ ਗਿਆ ਸੀ, ਅੱਜ ਜਾਣ ਲੱਗਿਆ ਸੀ। ਇਹਨੂੰ ਮੈਂ ਚਾਹ ਪਾਣੀ ਪੀਣ ਲੱਗ ਗਿਆ ਘਰੇ, ਇਹਨੂੰ ਹੋ ਗਿਆ ਵੀ ਹੋਰ ਨਹੀਂ ਆਉਂਦਾ। ਇਹਨੂੰ ਮੈਂ ਕਿਹਾ ਤਾਂ ਮੈਂ ਦੋ ਤਿੰਨ ਟਰਾਲੀਆਂ ਲਿਜਾਊਂ ਅੱਜ। ਇਹ ਪੱਧਰ ਕਰਨ ਚੱਲਿਆ ਸੀ ਆ ਦੂਜੇ ਜਿਹਦੇ ਲੱਗਿਆ ਹੋਇਆ ਅੱਜ। ਮੈਂ ਤਾਂ ਵੈਸੇ ਹੀ ਭਰਿਆ ਭਰਨ ਲੱਗ ਗਿਆ ਸੀ ਅੱਜ ਟਰਾਲੀਆਂ। ਉਹ ਰਾਜ ਮੋੜ ਕੇ ਲਿਆਂਦਾ, ਉਹਦੀ ਮੁੜਿਆ ਆ। ਮੈਂ ਟਰਾਲੀ ਭਰ ਕੇ ਜਾ।
ਹੋਰ ਜੀ ਰੱਖ ਦੇ ਬਾਬਾ, ਤੇਰਾ ਖੁੰਝਾ ਰੱਖ ਲੈਨੇ। ਖੁੰਝਾ ਖੁੰਝਾ ਕੰਧ ਤੇ ਕੰਧ ਤੇ ਕੰਧ ਤੇ।
ਐ ਤੂੰ ਪਤਾ ਨੂੰ ਮੁੜੀ।
ਲੈ ਫੜ ਜਾ ਭਾਈ, ਆ ਜਾ ਲੱਡੂ, ਛੱਡ ਦੇ ਬਾਪੂ।
ਪਹਿਲਾਂ ਇੱਕ ਚਗਾਠ ਤਰੀ ਮੇਰੇ ਸਾਹਮਣੇ, ਉਹਦੇ ਲੱਡੂ ਆ ਗਏ, ਹੁਣ ਕੁਛ ਹੋਰ ਆ ਗਿਆ।
ਇੱਧਰ ਇੱਧਰ ਕੱਢ ਬਾਹਰ ਵੀ ਸਹੀ ਕਰ। ਉਹਨਾਂ ਨੂੰ ਆਣ ਦੇ ਮੇਰੇ ਕਨੀ, ਵਾਪਸ ਆਣ ਦੇ ਇੱਥੇ ਕਰ। ਫਿਰ ਨਹੀਂ ਜਾਊ।